ਕੀ ਕਹਿਣਾ?
ਉਹ ਵੀ ਦਿਖਾਵਾ ਮੈਨੂੰ।
ਬੰਦਾ ਮੈਨੂੰ ਗੰਨ ਦਿਓ ਭਾਜੀ, ਮੈਂ ਯਾਰ ਬੰਦੂਕ ਤੇ ਪਟਾਕੇ ਚਲਾਉਣੇ।
ਨਹੀਂ, ਉਹ ਬਲੈਕ ਵਾਲੀ।
ਆ ਪੈਂਦੇ ਪਟਾਕੇ।
ਬਲਕਾਰ ਦਾ ਫੋਨ ਆ ਗਿਆ।
ਮੇਰਾ ਹੀ ਆ।
ਕਰ ਗੱਲ। ਉਹ ਲੈ ਲਾ। ਪਹਿਲੇ ਬੋਲੋ ਸਾਰੇ ਹੈਪੀ ਦੀਵਾਲੀ।
ਹੈਪੀ ਦੀਵਾਲੀ।
ਆਰ ਤਾਂ ਉਹਦਾ ਉੱਡ ਹੀ ਗਿਆ। ਤੇਰਾ ਭਲਾ ਹੋ ਜੇ। ਹਾਂਜੀ, ਤੇ ਸਭ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਤੇ ਆਪਾਂ ਅੱਜ ਚੱਲੇ ਆ ਮਾੜਾ ਜਿਹਾ ਕੰਮ ਤੇ। ਆਪਣੀ ਤੇ ਦੀਵਾਲੀ ਅੱਜ ਹੀ ਆ, ਮੰਨ ਲਓ ਕਈਆਂ ਨੇ ਕੱਲ ਮਨਾਈ ਆ, ਤੇ ਆਪਾਂ ਜਿੱਦਾਂ ਸਿੱਖ ਕਮਿਊਨਿਟੀ ਤੋਂ ਆ ਤੇ ਆਪਾਂ ਫਿਰ ਆਪਣਾ ਬੰਦੀ ਛੋੜ ਦਿਵਸ ਹੁੰਦਾ, ਆਪਾਂ ਅੱਜ ਮਨਾਉਂਦੇ ਆ। ਤੇ ਆਜੋ ਹੁਣ ਮਾੜਾ ਜਿਹਾ ਚੱਲੀਏ ਫੇਰ ਸ਼ਹਿਰ ਨੂੰ। ਅੱਜ ਮਾੜਾ ਜਿਹਾ ਦੋ ਚਾਰ ਕੰਮ ਆ ਕਰਨੇ ਆ, ਫੇਰ ਦੇਖਦੇ ਆ ਕਿੱਧਰ ਨੂੰ ਨਿਕਲਣਾ।
Few minutes later.
ਲਓ ਵੀ ਬਾਬੇ, ਚੈੱਕ ਕਰੋ ਲੜੀਆਂ, ਦੀਵਾਲੀ ਦੀਆਂ ਰੌਣਕਾਂ ਮਾਰਦੀਆਂ ਨਾ ਚਮੱਕੇ। ਆਹ ਕਿਹੜੇ ਬੰਬ ਆ ਬਾਬੇ? ਐਟਮਾਂ ਹੀ ਨਵੀਆਂ ਨਵੀਆਂ ਆ ਗਈਆਂ, ਬੰਦਾ ਕਰੇ ਕੀ। ਆਹ ਬਹੁਤ ਚਲਾਉਂਦੇ ਹੁੰਦੇ ਸੀ, ਇਹਦੀ ਜਗ੍ਹਾ ਇੱਕ ਲక్ష్ਮੀ ਬੰਬ ਕਿਹੜੇ ਆਉਂਦੇ ਹੁੰਦੇ ਸੀ। ਲੜੀ ਬੰਬ ਹੀ ਬੰਬ ਹੋ ਗਏ ਬਾਬੇ। ਅਨਾਰ ਬੰਬ ਨਹੀਂ, ਇਹ ਸਾਰੇ ਦੂਜੇ ਆ, ਇੱਕ ਜਿਹੜੇ ਤੜਤੜ ਜਿਹਾ ਨਹੀਂ ਕਰਦੇ ਹੁੰਦੇ। ਆਹ ਵੀ ਬੜੇ ਵਧੀਆ ਹੁੰਦੇ, ਆਹ ਵੀ ਵਧੀਆ ਹੁੰਦੇ। ਕਰੋ ਚੈੱਕ ਬਾਬੇ ਰੌਣਕ ਮੇਲਾ। ਆਈ ਓਏ ਬੰਬ ਚੈੱਕ ਕਰ ਉਸਤਾਦ, ਧਰਤੀ ਪਾੜੂ ਬੰਬ। ਆਲੂ ਬੰਬ ਕਿੱਥੇ? ਆਲੂ ਬੰਬ ਆਹ ਆਲੂ ਬੰਬ ਚੈੱਕ ਕਰੋ, ਆਲੂ ਬੰਬ ਬਾਬੇ। ਬਾਕੀ ਆ ਰੌਣਕ ਮੇਲਾ ਵੇਖੋ, ਰੌਣਕ ਮੇਲਾ।
Few minutes later.
ਲਓ ਵੀ, ਦੀਵਾਲੀ ਦਾ ਗਿਫਟ ਮਿਲ ਗਿਆ ਜੇ ਮੁੰਡੇ ਮਾਸੀ ਦੇ ਨੂੰ, ਡਰਾਈ ਫਰੂਟ ਖਾ ਕੇ ਯਾਰ ਬਦਾਮ। ਇਹ ਵੀ ਉੱਦਾਂ ਮੁੰਡੇ ਮਾਸੀ ਦੇ ਨਹੀਂ ਦਿੱਤਾ। ਤੇ ਚੈੱਕ ਕਰੋ,
Hour later.
Check ਕਰੋ ਰੌਣਕ ਮੇਲਾ ਜਲੰਧਰ ਦਾ, ਥਾਂ ਥਾਂ ਪਟਾਕੇ, ਲੜੀਆਂ, ਖਾਣ ਪੀਣ ਦੀਆਂ ਮਠਿਆਈਆਂ। ਆਪਾਂ ਗੜਾ ਕ੍ਰੋਸ ਕਰ ਰਹੇ ਹਾਂ। ਅਰਬਨ ਸਟੇਟ ਫੇਸ 1 ਰਹਿ ਗਿਆ ਪਿੱਛੇ। ਉਹ ਭਰਾਵਾ ਕਾਹਤੋਂ ਹੋਰਨ ਮਾਰੀ ਜਾਂਦੇ, ਮੈਨੂੰ ਉੱਪਰ ਦੀ ਨਿਕਾਲਾ। ਹਾਂ, ਮੂੰਗਫਲੀ ਦੀ ਢੇਰੀ ਚੈੱਕ ਕਰੋ ਬਾਬੇ, ਮੂੰਗਫਲੀ ਵੀ ਕਹਿੰਦੇ ਮਾਰਕੀਟ 'ਚ ਆ ਚੁੱਕੀ ਆ। ਓਹ ਹੋ ਹੋ, ਬੱਲੇ ਉਹ ਤੇਰੇ, ਬੜੀ ਢੇਰੀ ਲਾਈ ਆ ਓਏ ਇਹਨੇ। ਤੇ ਇੱਧਰ ਪਟਾਕੇ ਸ਼ਾਕੇ ਲੈ ਰਹੇ ਨੇ ਨਿਆਣੇ, ਬੱਚੇ, ਸਿਆਣੇ। ਸਿਆਣੇ ਲੈ ਰਹੇ ਨੇ ਬੱਚਿਆਂ ਵਾਸਤੇ। ਤੇ ਆਪਣਾ ਵੀ ਅਜੇ ਕੋਈ ਐਡਾ ਪਲਾਨ ਹੈ ਨਹੀਂ, ਪਹਿਲਾਂ ਬਥੇਰੇ ਚਲਾਈ ਦੇ ਹੁੰਦੇ ਸੀ, ਹੁਣ ਥੋੜਾ ਨਾ ਬੜੇ ਸਾਲਾਂ ਤੋਂ ਪਟਾਕੇ ਪਟੂਕੇ ਦਿਲ ਜਿਹਾ ਨਹੀਂ ਕਰਦਾ। ਬਾਕੀ ਪਤਾ ਨਹੀਂ, ਮੌਕਾ ਦੱਸੂਗਾ। ਤੇ ਗੜੇ ਵਾਲੀ ਮਾਰਕੀਟ ਜਿਹੜਾ SGL hospital ਆ, ਉੱਥੇ ਆ। ਦੇਖੋ ਤਾਂ ਲੋਕਾਂ ਨੇ ਬਾਹਰ ਪਟਾਕੇ ਲਾਏ ਹੋਏ, ਪਟਾਕੇ ਸ਼ਾਕੇ ਕਰੋ ਚੈੱਕ ਮਿੰਟ। ਅੱਜ ਟ੍ਰੈਫਿਕ ਬਹੁਤ ਹੋਣਾ ਸ਼ਹਿਰ 'ਚ। ਦੇਖਿਆ ਕਰਦੇ ਨੇ ਹੁਣ ਸਰਦਾਰ ਜੀ ਨੇ ਬੈਗ ਆ ਲਓ, ਕਰ ਲਓ ਜੀ, ਕਰ ਲਓ, ਕੋਈ ਚੱਕਰ ਹੀ ਨਹੀਂ, ਆਪਾਂ ਨੂੰ ਕੋਈ ਕਾਹਲੀ ਨਹੀਂ, ਕਾਹਲੀ ਵਾਲਾ ਕੰਮ ਹੀ ਨਹੀਂ ਹੈਗਾ, ਨਾ ਕਰਨੀ ਚਾਹੀਦੀ ਹੈ। ਚਲੋ ਨਹੀਂ ਕੱਢਣੀ ਤਾਂ ਫਿਰ ਅਸੀਂ ਤਾਂ ਫਿਰ ਕੱਢਣੀ, ਨਹੀਂ ਕੱਢਣ ਦਿਆ ਭਰਾ, ਹੁਣ ਕੀ ਕਰ ਸਕਦੇ ਆ। ਚਲੋ ਵੀ ਮਿਲਦੇ ਆ ਅੱਗੇ ਜਾ ਕੇ। ਪੀਣ ਲੱਗੇ ਆ ਚਾਹ ਮੁੰਡੇ ਮਾਸੀ ਦੇ ਨਾਲ। ਮੁੰਡਾ ਮਾਸੀ ਦਾ ਕਹਿੰਦਾ ਉੱਥੇ ਆ ਜਾ। ਤੁਹਾਨੂੰ ਪਤਾ ਅੱਜ ਕੱਲ੍ਹ ਮੇਰੇ ਵਲੋਗਾਂ 'ਚ ਉਹੀ ਹੁੰਦਾ। ਤੇ ਪੀਏ ਛਿਟ ਛਿਟ ਚਾਹ, ਤੇ ਫਿਰ ਚਾਹ ਪੀ ਕੇ ਕੰਡੇ ਤੇ ਹੋ ਕੇ ਤੇ ਫੇਰ ਦੇਖਦੇ ਆ ਕੀ ਕਰਨਾ ਤੇ ਕਿੱਧਰ ਨੂੰ ਜਾਣਾ। ਆ ਗਏ ਆ ਫੇਰ ਅੱਜ ਮੁੰਡੇ ਮਾਸੀ ਦੇ ਕੋਲ। ਉਹ ਖੋਲ ਲੱਗਾ ਲੱਗਾ ਧਨ ਦੌਲਤ ਕੱਢਣ, ਕੱਢ ਲੈ ਕੱਢ ਲੈ, ਵੀਡੀਓ ਚੱਲਦੀ ਤੇ ਬੰਦ ਕਰਤੀ।
Hour later.
ਪਹਿਲੇ ਬੋਲੋ ਸਾਰੇ ਹੈਪੀ ਦੀਵਾਲੀ।
ਹੈਪੀ ਦੀਵਾਲੀ।
ਕਹਿੰਦੇ ਭਾਈ ਸਾਨੂੰ ਗੇੜੀ ਮਰਵਾ ਦੇ ਇੱਕ। ਮੈਂ ਕਿਹਾ ਬਹਿ ਜਾਓ,
ਭਾਈ ਸਾਨੂੰ ਆਪਾਂ ਇੱਕ ਗੇੜੀ ਮਰਾ ਰਹੇ ਆਪਾਂ ਨੂੰ।
ਗੇੜੀ ਮਰਵਾ ਰਹੇ ਆ ਮੁੰਡਿਆਂ ਨੂੰ। ਤੇ ਬਸ ਆਹੀ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ ਕਿ ਨਹੀਂ, ਸਹੀ ਹੈ ਨਾ। ਤੇ ਰਾਤ ਹੋ ਗਈ ਆ, PPR ਆ ਗਏ ਆ। ਆਰ ਤਾਂ ਉਹਦਾ ਉੱਡ ਹੀ ਗਿਆ। ਬਾਕੀ ਦੇਖੋ ਰੌਣਕ ਮੇਲਾ ਦੀਵਾਲੀ ਦਾ। ਆਹ ਕਾਹਤੋਂ ਲਾਏ ਆ, ਪੁਲਿਸ ਤਾਂ ਹੈ ਨਹੀਂ ਆ, ਬੈਰੀਗੇਡ ਉੱਦਾਂ ਹੀ ਲਾ ਛੜੇ ਆ, ਪਤਾ ਨਹੀਂ। ਬਾਕੀ ਲਾਈਟਿੰਗ ਸ਼ਾਈਟਿੰਗ ਸਾਰੀ ਹੋਈ ਪਈ ਆ। ਦੇਖੋ ਬਈ ਦੇਖੋ।
Few minutes later.
ਆਹੋ ਪਤਲਾ ਬਹੁਤ ਪਤਲਾ। ਹਾਂਜੀ, ਤੇ ਆ ਗਏ ਅਰਬਨ ਅਸਟੇਟ ਗੁਰਦੁਆਰੇ ਮੱਥਾ ਟੇਕਣ ਅੱਜ। ਤੇ ਬੰਦੀ ਛੋੜ ਦਿਵਸ ਆ ਨਾ, ਤੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਆਜੋ ਜਾ ਕੇ ਦੇਖਦੇ ਹਾਂ, ਆਪਾਂ ਵੀ ਦਰਸ਼ਨ ਕਰਦੇ ਹਾਂ। ਹੋਰ ਵਾਹਿਗੁਰੂ ਵਾਹਿਗੁਰੂ ਸਤਨਾਮ। ਜਿਹੜਾ ਪ੍ਰਸ਼ਾਦ ਆ ਕੇ ਵਧੀਆ ਵਧੀਆ ਦਰਸ਼ਨ ਹੋ ਗਏ ਆ। ਚੱਲ ਰਹੀ ਹੈ ਦੀਪਮਾਲਾ।
Betsy, come to my house. Can Masi can come to my house? Can Masi can come to my house for me? Please. Masi.
Few minutes later.
ਹਾਂਜੀ, ਤੇ ਡੱਬੇ ਲੈ ਲਏ ਅਸੀਂ ਹੁਣ, ਤੇ ਅਸੀਂ ਵਧੀਆ ਵਧੀਆ ਦਰਸ਼ਨ ਕਰ ਆਏ ਸੀ। ਤੇ ਹੁਣ ਕਹਿੰਦਾ ਵੀ ਕੰਮ ਵਾਲੇ ਮੁੰਡਿਆਂ ਨੂੰ, ਡਰਾਈਵਰਾਂ ਨੂੰ ਦੇਣੇ ਆ ਡੱਬੇ। ਮੁੰਡਾ ਮਾਸੀ ਦਾ।
ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ। ਮੈਂ ਲਾ ਲਿਆ ਨਾਰੀਅਲ ਦਾ ਤੇਲ, ਦਾੜੀ ਨਾ ਦੇਖੀ ਹੁਣ।
ਕਰੋ ਚੈੱਕ। ਕਹਿੰਦਾ ਹੁਣ ਮੈਂ ਲਾ ਲਿਆ ਨਾਰੀਅਲ ਦਾ ਤੇਲ, ਹੁਣ ਦੇਖੀ ਪਟਾਕੇ ਚੱਲਦੇ ਆ। ਪੈਂਦੇ ਪਟਾਕੇ। ਹਾਂ ਮੁਬਾਰਕ, ਹੈਪੀ ਦੀਵਾਲੀ। ਹੱਥ ਸਿੱਟ ਸਾਲਿਆ, ਬੰਦਾ ਦੀ ਤੇ ਪਛਾਣ ਲਿਆ ਨਾ ਇਹ। ਕੀ ਕਹਿੰਦਾ?
ਉਹ ਵੀ ਦਿਖਾਵਾ ਮੈਨੂੰ।
ਬੰਦਾ ਮੈਨੂੰ ਗੰਨ ਦਿਓ ਭਾਜੀ, ਮੈਂ ਯਾਰ ਬੰਦੂਕ ਤੇ ਪਟਾਕੇ ਚਲਾਉਣੇ।
ਨਹੀਂ, ਉਹ ਬਲੈਕ ਵਾਲੀ ਇਹੀ ਹੈ। ਭਾਈ, ਫੋਨ ਚੱਕ ਲਓ ਵੀਰ ਮੇਰੇ।
ਲਗਾ ਦਾ ਯਾਰ ਅਸਲਾ।
ਭਾਈ ਆ ਦਿਓ। ਕੀ?
ਕਿੰਨਾ ਐਕਸਾਈਟਡ ਹੋ ਲਿਆ ਬੰਦੂਕ ਲੈਣ ਲਈ। ਬੰਦਾ ਦੋ ਪਿਸਟਲ ਲੈ ਆਇਆ, ਕਹਿੰਦਾ ਬਹੁਤ ਤਗੜੀ ਸ਼ਾਪਿੰਗ ਕਰ ਲਈ, ਸਾਰੀ ਰਾਤ ਹੀ ਚਲਾਉਣੇ ਕਹਿੰਦਾ। ਹੁਣ ਨੀ ਮੰਨਦੇ ਕਹਿੰਦਾ ਮੁੰਡੇ। ਖੋਲੋ ਗੱਡੀ, ਨਿਕਲ ਬਾਹਰ। ਕੋਈ ਨਹੀਂ।
ਹਾਂ ਬਈ।
ਬਾਬੇ ਅਸਲਾ ਲੈ ਗਿਆ ਭੈਣ ਦੇ, ਪਰਚਾ ਪੁਰਚਾ ਨਾ ਪਏ। ਚੱਲਦੀ ਹੈਗੀ ਆ। ਹੁਣੇ ਦੇਖੀ ਰੌਂਦ ਲੱਗੇ ਅਸੀਂ ਪਾਉਣ।
ਪਾ ਵਿੱਚ ਰੌਂਦ ਪਾ ਰੌਂਦ।
ਇਹ ਚ ਰੌਂਦ ਪੈਣੇ ਆ। ਉਹ ਕਿੱਧਰ ਗਏ? ਆਹ ਦੇਖ ਤੂੰ ਬੰਬ ਚੱਕ। ਇਹ ਚ ਰੌਂਦ ਪੈਣੇ ਆਹ ਵਾਲੇ।
ਉਹ ਤੇਰੀ ਦੀ।
ਆ ਪੈਂਦੇ ਪਟਾਕੇ, ਕਰ ਗੱਲ। ਆਹ
ਉਹ ਜੱਟ ਆਏ ਹੋਏ ਆ।
ਡਰਦਾ ਕਾਹਤੋਂ ਆ ਸਿੰਘ?
ਸਿੰਘ ਦੇ ਲੱਗਦੇ ਖੁੱਸਾ ਵਾਲਾ।
ਖੁਸ਼ ਆ ਚੱਲੀ ਓ ਚਪੇੜ ਜੀ, ਵਾਹ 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 ਜਾ ਗੜੇ। ਇਹਨਾਂ ਪੀਤੀ ਪੂਤੀ ਜੜ ਤੂੰ ਅੱਗ ਲਾ ਦੇ ਤੇ ਕੀ ਕਰਦੀ, ਹੱਥ 'ਚ ਹੀ ਚੱਲ ਜਾਣੀ।
ਪੀਤੀ ਚੱਲਣਾ ਇਹਦੀ।
ਨਹੀਂ ਚਪੇੜਾਂ ਹੀ ਆ ਕਹਿੰਦਾ।
ਘਰ ਦੇ ਵੀ ਘਰੇ ਹੈ ਨਹੀਂ, ਮੈਂ ਲੈ ਕੇ ਨਹੀਂ ਜਾਣਾ ਕਿਤੇ।
ਸਾਲਾ ਤਾਂ ਨੂੰ ਕਹਿੰਦਾ ਸੀ ਘਰੇ।
ਨਹੀਂ, ਉਹ ਆ ਗਈ ਬਾਬੇ, ਆ ਗਈ।
ਸਾਨੂੰ ਲੁੱਟ ਲਿਆ ਵਾ। ਕਹਿੰਦਾ ਸੀ ਤਾਂ ਨੂੰ ਜਾ ਕੇ ਚੱਲਣੇ ਆ।
ਕਹਿੰਦਾ ਇਹਦੀ ਫੀਤੀ ਛੇਲਾ।
ਕਹਿੰਦਾ 30 ਚੱਲਣੇ, ਮੈਨੂੰ ਤਾਂ 15 ਵੀ ਨਹੀਂ ਚੱਲੇ।
ਕਹਿੰਦਾ ਉਹੀ ਚਲਾਉਣਾ। ਕਿੰਨੇ ਚੱਲਦੇ ਕਹਿੰਦਾ? ਕੀ ਕਹਿੰਦਾ ਸੀ? 30 ਚੱਲਦੇ ਆਏ ਆ। ਸੁੱਟੀ ਚੱਲ ਸਿੱਟ ਦੇ ਬੱਗਾ ਕਾ।
ਕਹਿੰਦਾ 30।
25 ਰੁਪਏ, 25 ਰੁਪਏ ਖਤਮ ਹੋ ਗਏ ਬਾਬੇ, 25 ਰੁਪਏ।
Hour later.
Bargaining ਕਰ, ਬਾਰਗਿੰਗ। ਭਾਜੀ ਕਹਿੰਦਾ 900 ਕਿੰਨੇ ਦੇ ਦੇਣੇ? ਮੈਂ ਕਿਹਾ 800 ਦੇ ਦੇ ਯਾਰ।
ਭਾਈ ਨਹੀਂ ਮੰਨਦਾ, ਹੁਣ ਕੀ ਕਰੀਏ?
ਦੇ ਲਾ।
ਫਟਾਫਟ ਪਾ ਪਾ।
900।
ਹਾਂ, ਪਾ ਪਾ ਦੇ ਏਦਾਂ।
ਐ ਚੋ ਬੰਦੇ ਨੇ ਰੁਪਈਏ 50 ਨਹੀਂ ਘਟਾਏ, ਅਸੀਂ ਵੀ ਫਸੇ ਹੀ। ਮੈਂ ਕਿਹਾ ਹੁਣ ਚੱਲਣਗੇ ਤਾਂ ਨੂੰ ਸ਼ਾਰਟ।
ਜਦੋਂ ਸਾਰਿਆਂ ਨੇ ਸੋਚਣਾ
ਹੁਣ ਕਹਿੰਦਾ ਜਦੋਂ ਸਾਰਿਆਂ ਨੇ ਸੋ ਜਾਣਾ ਅਸੀਂ ਉਦੋਂ ਚਲਾਉਣੇ। ਕਹਿੰਦਾ ਗੱਡੀ ਦੀ ਛੱਤ ਰੱਖ ਕੇ ਚਲਾ ਦਿੰਨੇ, ਕੋਈ ਨਾ। ਘਰੇ ਲੈ ਕੇ ਚੱਲਦੇ, ਘਰੇ ਆ ਕੇ ਚਲਾਉਨੇ ਬੱਚਿਆਂ ਨਾਲ। ਆ ਜਾ।
Few minutes later.
Check ਕਰ ਬਾਬਾ, ਸ਼ੁਰਲੀ ਚੜੂ ਕਿ ਨਹੀਂ, ਚੜੂ ਕਿ ਨਹੀਂ? ਉਹ ਤੁਹਾਡੀ ਨੂੰ ਉਹਦਾ ਲੋਡ ਹੀ ਤੁਹਾਡੀ। ਮੇਰੀ ਗੱਡੀ ਵੀ ਨੇੜੇ ਹੀ ਖੜੀ ਆ। ਇੰਨਾ ਕੁ ਟਾਈਮ ਲੈਂਦਾ ਇਹ ਚੱਲਣ ਨੂੰ? ਟਾਈਮ ਹੋਣ ਲੱਗ ਗਿਆ।
ਚੱਲ।
ਆ ਹੋ ਗਿਆ ਤਾਂ। ਭਾਜੀ ਆਪਣੀਆਂ ਪੁਰਾਣੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ ਬਿਜਲੀ ਬੰਬ ਚਲਾ ਰਹੇ, ਚੈੱਕ ਕਰੋ।
ਆ ਚੱਲ ਗਿਆ।
ਹਨਾ, ਬੜੀ ਰੌਣਕ ਹੁੰਦੀ ਸੀ ਨਾ ਇਹਦੀ ਬਾਬਾ। ਸਭ ਤੋਂ ਜ਼ਿਆਦਾ ਖੁਸ਼ੀ ਇਹ ਪਟਾਕਿਆਂ ਨਾਲ ਮਿਲਦੀ ਹੁੰਦੀ ਸੀ ਉਦੋਂ।
ਪਿੰਡਾਂ 'ਚ ਸਹੀ ਗੱਲ ਆਈ, ਜਦੋਂ ਉੱਥੇ ਕਰਦੇ ਸੀ ਨਾ, ਨਜ਼ਾਰੇ ਹੁੰਦੇ ਸੀ ਪੂਰੇ ਜਦੋਂ ਛੋਟੇ ਹੁੰਦੇ।
ਹਾਂ, ਇਹ ਤਾਂ ਹੈ।
ਤੇਰੀ ਮੈਂ
ਲੈ ਤੇਰੀ ਫੁੱਲ ਝੜੀ ਬੁੱਝ ਗਈ। ਇੱਥੇ ਰੱਖ। ਚੱਲ ਸ਼ੇਰਾ, ਕੁਛ ਕਰੂ। ਅੱਛਾ,
ਮੇਰਾ ਹੀ ਆ। ਛੱਡ ਦੇ।
ਹਜੇ ਨਹੀਂ, ਹਜੇ ਨਹੀਂ,
ਇਹ ਕਿਹੜੀ ਗੱਡੀ ਤੇ ਉਤਰੂਗਾ? ਇਹ ਕਿਸੇ ਦੀ ਗੱਡੀ ਤੇ ਉਤਰੂਗਾ। ਆਪਣਾ ਬਚਾ ਕੇ।
ਚੈੱਕ ਕਰੋ ਉਸਤਾਦ ਜੀ, ਉਹ ਕਿੱਧਰ ਗਿਆ? ਸਪੀਡ ਹੀ ਬੜੀ ਪੱਟੀ ਇਹਨੇ। ਓ
ਲੈ ਗਿਆ ਬਈ, ਲੈ ਗਿਆ। ਉਹ ਅੱਗ ਬਹੁਤ ਤਗੜੀ ਲੈਵਲ ਦੀ ਲੱਗੀ ਆ ਉਹਨੂੰ।
ਆਹੋ। ਓਏ ਥੱਲੇ ਥੱਲੇ ਨੂੰ ਕਿੰਨੀ ਛੇਤੀ ਆਉਣ ਦਿਆ, ਉਹਦੇ ਖਤਮ ਹੋ ਗਿਆ, ਖਤਮ। ਹੁਣ ਮੇਰੀ ਲੱਗੀ ਭਤੀਜੀ ਪਟਾਕੇ ਚਲਾਉਣ। ਚੱਲ ਕੱਢ ਦੇ ਫੈਰ ਤਾਂ ਨੂੰ ਚੱਕ ਕੇ, ਵਜਾਈ ਜਾ, ਵਜਾਈ ਜਾ, ਫਟਾਫਟ ਵਜਾਈ ਜਾ। ਉਹ ਲੈ ਲੋ, ਉਹ ਲੈ ਲੋ, ਉਹ ਵਜਾ ਇਹਨੂੰ, ਪੈਰ ਮਾਰ ਇਹਨੂੰ। ਬੰਦੇ ਨੇ ਅਗਲਾ ਅਗਲਾ ਯਾਰ ਦੀ ਭਾਈ ਯਾਰ, ਛੱਡ ਦੇ, ਛੱਡ ਦੇ, ਤੁਹਾਨੂੰ ਉੜਦਾ ਮਾਰ ਮੜਿਆ ਝਟਕਾ। ਓ ਖਤਮ ਹੋ ਗਿਆ, ਖਤਮ ਹੋ ਗਿਆ ਇਹ ਕੰਮ ਯਾਰ।
ਉਹ ਕ੍ਰੈਸ਼ ਹੋ ਗਿਆ ਜਹਾਜ਼।
ਤੁਸੀਂ ਸਾਰੇ ਖਰਾਬ ਕਰਤੇ ਉਸਤਾਦ। ਇੱਕ ਆ ਜੇ, ਇੱਕ ਉਹ ਪਿਆ ਜੇ।
ਮਾਰ ਇਹਨੂੰ ਗੋਲੀ ਭੈਣ।
ਕਹਿੰਦਾ ਮਾਰ ਇਹਨੂੰ ਗੋਲੀ ਸਾਲੇ ਨੂੰ ਕਹਿੰਦਾ। ਚੱਕੜੇ ਦੀ ਮੇਰੀ ਬਣਾਈ ਹੈ। ਚੱਲ ਭਾਈ ਸੈੱਟ ਯਾਰ।
ਉਹ ਬੰਦੇ ਮੁੜ ਕੇ ਆਏ ਭਲਾ, ਕਹਿੰਦੇ ਪਿੱਛੇ ਵਾਲੇ ਭਰਾਵਾ ਇਹ ਨਾ ਚਲਾਓ ਕਹਿੰਦਾ।
ਆਹ ਵਾਲਾ?
ਨਹੀਂ ਨਹੀਂ, ਦੂਜਾ।
ਅੱਛਾ।
ਓਏ ਉੱਥੇ ਲੈ ਜਾ, ਉੱਥੇ ਲੈ ਜਾ, ਉੱਥੇ ਲੈ ਜਾ।
ਬਾਂਹ ਨੂੰ ਵੀ ਝਟਕਾ ਜਿਹਾ ਲੱਗਦਾ ਹੋਣਾ ਯਾਰ।
ਨਹੀਂ ਨਹੀਂ, ਕੰਨ ਨੂੰ ਆਵਾਜ਼ ਪੈਂਦੀ ਬਸ, ਥੋੜਾ ਜਿਹਾ ਪਿੱਛੇ ਹੋ ਜਾਓ। ਰੋ ਜਾ, ਰੋ ਜਾ, ਰੋ ਜਾ, ਗੱਡੀ ਗੁੱਡੀ ਚਲਾ ਲੈਂਦੇ ਪਹਿਲਾਂ।
ਤੇਰਾ ਭਲਾ ਹੋ ਜੇ।
ਇੰਨੀ ਆਵਾਜ਼ ਪੂਰੀ ਕਹਿਰ ਵਾਲੀ।
ਕਹਿ ਰਹੀ ਆ ਬਾਬਾ।
Few minutes later.
ਹਾਂਜੀ, ਤੇ ਫਾਈਨਲੀ ਘਰੇ ਆ ਚੁੱਕੇ ਆ ਪਟਾਕੇ ਪਟੂਕੇ ਚਲਾ ਕੇ। ਤੇ ਅੱਜ ਬੰਦੀ ਛੋੜ ਦਿਵਸ 21 ਤਰੀਕ, ਪਟਾਕੇ ਹਜੇ ਵੀ ਚੱਲੀ ਜਾ ਰਹੇ ਆ ਤੇ ਘਰੇ ਪਹੁੰਚ ਚੁੱਕੇ ਆ। ਤੇ ਆਪਣਾ ਮੈਕਸ ਸੁੱਤਾ ਆ ਆਰਾਮ ਨਾਲ, ਸੋ ਸੋ ਮੇਰਾ ਪੁੱਤ। ਤੇ ਰਾਤ ਦੇ 11 11:30 ਹੋ ਚੁੱਕੇ ਆ ਤੇ ਸਾਰਾ ਟੱਬਰ ਗਿਆ ਹੋਇਆ ਹਰਮੰਦਰ ਸਾਹਿਬ ਮੱਥਾ ਟੇਕਣ। ਤੇ ਸਾਰੇ ਜਾਣੇ, ਲਾਈਟਾਂ ਕਰਤੀਆਂ ਬੰਦ, ਤੇ ਸਾਰੇ ਜਾਣੇ ਹਰਮੰਦਰ ਸਾਹਿਬ ਮੱਥਾ ਟੇਕਣ ਗਏ ਹੋਏ ਆ ਤੇ ਤੁਹਾਡਾ ਭਰਾ ਇਕੱਲਾ ਆ ਘਰੇ ਅੱਜ। ਰੋਟੀ ਆਪਾਂ ਖਾ ਲਈ ਆ, 2 ਮਿੰਟ ਹੋਏ ਆ ਹਜੇ ਰੋਟੀ ਖਾਧੀ ਨੂੰ। ਮੈਂ ਕਿਹਾ ਚਲੋ ਇੱਕ ਸ਼ਾਟ ਲੈ ਲਈਏ ਆਪਾਂ ਵਲੌਗ ਖਤਮ ਕਰਨ ਤੋਂ ਪਹਿਲਾਂ। ਤੇ ਸਾਰੇ ਜਣੇ ਹਰਮੰਦਰ ਸਾਹਿਬ ਮੱਥਾ ਟੇਕਣ ਗਏ ਹੋਏ ਆ, ਕਰੋ ਚੈੱਕ। ਬਾਬਾ ਜੀ ਬਸ ਮਿਹਰ ਕਰਿਓ ਸਾਰੇ ਟੱਬਰ ਤੇ, ਮਤਲਬ ਸਾਰੇ ਟੱਬਰ ਤੇ, ਸਾਰੀ ਦੁਨੀਆ ਤੇ, ਸਾਰਿਆਂ ਦੇ ਉੱਤੇ ਮਿਹਰ ਕਰਿਓ, ਸਾਰਿਆਂ ਦੀ ਦੀਵਾਲੀ ਵਧੀਆ ਵਧੀਆ ਹੋਵੇ, ਹਨਾ। ਤੇ ਬਾਕੀ ਆਪਾਂ ਲੱਗੇ ਆ ਹੁਣ ਸੌਣ। ਬਾਕੀ ਘਰਦਿਆਂ ਨੇ ਸਵੇਰੇ ਆ ਜਾਣਾ, ਕਹਿੰਦੇ 8-9 ਵਜੇ ਆ ਜਾਣਾ ਉਹਨਾਂ ਨੇ। ਤੇ ਬਸ ਅੱਜ ਦਾ ਵਲੋਗ ਇਹੀ ਸੀਗਾ। ਨਾਈਟ, ਲਵ you ਸਾਰਿਆਂ ਨੂੰ।